ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੱਗੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਦਿਖਾਉਣੀਆਂ ਤੇ ਦੋਵੇਂ ਜਿਹੜੀਆਂ ਵਾ ਗੱਬਣਾ ਤੁਹਾਨੂੰ ਦਿਖਾਵਾਂਗੇ ਤੇ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਉਣੀਆਂ ਕਿ ਅੱਜ ਤੁਹਾਨੂੰ ਆਇਰ ਸਾਇਰ ਵੈੜ ਵੀ ਇੱਕ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹਰਪ੍ਰੀਤ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਤੁਸੀਂ ਆਪਣਾ ਸੁਣਾਓ ਜੀ।
ਸਭ ਵਧੀਆ ਜੀ। ਵੇਚ ਗਿਆ ਮਾਲ ਫਿਰ ਉਦਣ ਵਾਲਾ?
ਵੀਰ ਜੀ, ਉਦਣ ਵਾਲਾ ਤੇ ਸ਼ਾਰਟ ਤੇ ਹੀ ਵਿਕ ਗਿਆ ਸੀ ਜੀ ਉਸ ਵੇਲੇ।
ਠੀਕ ਆ।
ਹਾਂਜੀ।
ਠੀਕ ਠੀਕ, ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਵੀਰ ਜੀ ਆਪਣਾ ਜਗਰਾਜ ਸਿੰਘ ਜੀ, ਜੱਗੀ ਨਾਮ ਚੱਲਦਾ ਜੀ।
ਹਾਂਜੀ।
ਪਿੰਡ ਆਪਣਾ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਆਪਣਾ 8195817550 ਜੀ।
ਤੇ ਫੋਨ ਠੀਕ ਹੈ, ਤੇ ਅੱਜ ਵੀ ਉਦਣ ਵਾਂਗੂ ਫਿਰ ਚੰਗੇ ਦੁੱਧ ਵਾਲੀਆਂ ਹੀ ਆ।
ਮੈਂ ਕਹਿੰਦਾ ਵੀ ਪਸ਼ੂ ਭਾਜੀ ਜਿੰਨੇ ਤੁਸੀਂ ਵੀਡੀਓ ਪਾਉਂਦੇ, ਪਸ਼ੂ ਚੰਗਾ ਹੀ ਪਾਈਦਾ।
ਠੀਕ ਹੈ ਜੀ।
ਆਪਣੀ ਤੇ ਕੋਸ਼ਿਸ਼ ਇਹੀ ਹੁੰਦੀ ਹੈ ਵੀ ਚੰਗਾ ਪਸ਼ੂ ਲਈਏ ਤੇ ਚੰਗਾ ਹੀ ਅਗਲੇ ਨੂੰ ਦਈਏ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ। ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਕਾਫੀ ਪਿਆਰਾ ਵਾ ਜਿਹੜਾ, ਚੰਗੇ ਗੈਪ ਤੇ ਆ ਤੇ ਚੰਗੇ ਸਾਈਜ਼ ਦਾ ਥਣ ਆ, ਗੁਲਾਬੀ ਰੰਗ ਦਾ ਥਣ ਆ। ਕਿੰਨਵਾਂ ਸੂਆ ਸੂਣਾ ਵੀਰ ਜੀ ਇਹਨੇ?
ਇਹ ਹਰਪ੍ਰੀਤ ਵੀਰ ਜੀ, ਜੇ ਪਹਿਲਾ ਸੂਆ ਵੀ ਕਹੀਏ ਤਾਂ ਤਾਂ ਵੀ ਵੱਛੀ ਚੱਲਦੀ ਆ।
ਠੀਕ ਆ।
ਤੇ ਸੂਆ ਅਸਲ ਦੂਜਾ ਸੂਣੀ ਆ ਵੱਛੀ।
ਠੀਕ ਆ।
ਤੇ ਮੂੰਹ ਤੋਂ ਛੇ ਦੰਦ ਲੱਗੀ ਆ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਚਵਾਈ ਜਾਊਗਾ?
ਤੇ ਦੁੱਧ ਵੀ ਜੀ ਇਹਦੇ ਪਹਿਲੇ ਸੂਏ ਦਾ ਰਿਹਾ ਜੇ 20-21 ਕਿਲੋ।
ਠੀਕ ਆ।
ਐਰਕਾਂ ਸੇਵਾ ਕੋਈ ਕਰ ਲੇਗਾ ਤੇ ਵੱਛੀ ਭਾਵੇਂ 28 30 ਵੀ ਪਾ ਜੇ, ਨਹੀਂ ਤੇ 25 ਤੇ ਨਾਰਮਲ ਹੀ ਰਹੇਗਾ ਨਾ।
ਇਹ ਆ ਕਿ ਚਲੋ ਸਾਂਭੀ ਸੁੰਭੀ ਚੰਗੀ ਆ ਹਨਾ ਐਰਕੇ।
ਹਾਂਜੀ, ਬਾਕੀ ਹਰਪ੍ਰੀਤ ਜੀ ਤੁਹਾਨੂੰ ਪਤਾ ਤੁਸੀਂ ਵੀ ਰੋਜ਼ ਫਿਰਦੇ ਜੇ, ਅਸੀਂ ਵੀ ਫਿਰਦੇ ਆ, ਆਹ ਚੀਜ਼ਾਂ ਲੱਭਦੀਆਂ ਨਹੀਂ।
ਘੱਟ ਲੱਭਦੀ ਆ ਨਾ।
ਬੋਝੇ 'ਚ ਪੈਸੇ ਪਏ ਹੋਣ ਤਾਂ ਵੀ ਨਹੀਂ ਲੱਭਦੀਆਂ।
ਠੀਕ ਹੈ ਜੀ।
ਹਾਂਜੀ।
ਲਿਆਓ ਫਿਰ ਤੋਰੋ ਹਾਂ ਇੱਕ ਵਾਰੀ ਨੂੰ। ਬਾਕੀ ਇਹ ਹੈ ਕਿ ਅਗਾੜੀ ਮੌਸਮ ਵੀ ਗਰਮੀ ਦਾ ਆ ਗਿਆ ਵਾ ਤੇ ਕੋਈ ਪਰਵਾਹ ਨਹੀਂ ਹੁੰਦੀ ਇਹੋ ਜਿਹੀਆਂ ਗੱਲਾਂ ਨੂੰ। ਸਿੰਗ ਜਿਹੜੇ ਇਹਦੇ ਹੈਗੇ ਨਿੱਕੇ ਨਿੱਕੇ, ਬਾਕੀ ਚੰਗੇ ਕੱਦ ਕਾਠ ਦੀ ਆ, ਚੰਗੇ ਬੋਡੀ ਵੇਟ ਦੀ ਆ, ਅਜੇ ਤਿਆਰ ਹੋਣੀ ਆ ਥੱਲੇ। ਲੈ ਜੀ। ਬਾਕੀ ਥੱਲਿਓਂ ਦੇਖ ਸਕਦੇ ਜੇ, ਚੰਗੀ ਤਿਆਰ ਹੁੰਦੀ ਆ, ਅਜੇ ਇਹਨੇ ਤਿਆਰ ਹੋਣਾ ਵਾ। ਅਜੇ ਭਲਾ ਭੁਲਾ ਹਵਾਨੇ ਤੇ ਹੈਗੀਆਂ ਵਾ।
ਹਰਪ੍ਰੀਤ ਜੀ, ਇਹਦੇ ਦੰਦ ਵੀ ਚੈੱਕ ਕਰਾ ਲਓ। ਖਲੋ ਜਾ ਬੇਟਾ। ਕੰਨੀਆਂ ਵਾਲੀਆਂ ਦੋਵੇਂ ਖਲੋਤੀਆਂ ਜੇ।
ਆਹ ਦੇਖ ਸਕਦੇ ਜੇ, ਅਜੇ ਛੇ ਦੰਦ ਅਜੇ ਬਰਾਬਰ ਦਈ ਆ ਕਰਨ ਤੇ ਸਾਈਡ ਵਾਲੇ ਉਤਰਾਂ ਹੀ ਖਲੋਤੇ ਆ ਜੀ ਛੋਟੇ ਦੰਦ। ਬੰਦ ਵੀ ਜੀ। ਚੰਗੀ ਤਿਆਰ ਹੁੰਦੀ ਆ।
ਬਾਕੀ ਹਰਪ੍ਰੀਤ ਜੀ, ਵੱਛੀ 'ਚ ਨਾ ਬਰੀਕੀਆਂ ਬਹੁਤ ਨੇ।
ਹਾਂਜੀ ਹਾਂਜੀ।
ਰੰਗ ਵੀ ਬਹੁਤ ਸੋਹਣਾ ਵਾ ਵੱਛੀ 'ਚ, ਸਾਰੇ ਥਣ ਤੱਪਾ ਬਹੁਤ ਸੋਹਣਾ ਲੱਗਾ।
ਸਫਾਈ ਚ ਆ ਜਿੰਨੀ ਵੀ ਹੈਗੀ ਆ।
ਹਾਂਜੀ, ਬਣੂਗੀ ਬਹੁਤ ਵੱਛੀ।
ਠੀਕ ਹੈ ਜੀ।
ਅਜੇ ਬਿਲਕੁਲ ਨਾ ਖੱਟਾ ਸ਼ਾਇਦ ਹੋਣ ਡਿਆ ਸਖਤ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ?
ਕੋਈ ਇਹੋ ਜਿਹੀਆਂ ਵੱਛੀਆਂ ਦਾ ਮੁੱਲ ਤੇ ਹਰਪ੍ਰੀਤ ਜੀ ਕੀਤਾ ਹੀ ਨਹੀਂ ਜਾਂਦਾ।
ਠੀਕ ਆ।
ਇਹੋ ਜਿਹੀਆਂ ਤਾਂ ਡੇਢ ਡੇਢ ਵੀ ਕਰੀਏ ਤੇ ਤਾਂ ਵੀ ਵਿਕਦੀਆਂ ਨੇ।
ਹਾਂਜੀ।
ਪਰ ਵੱਛੀ ਨਹੀਂ, ਅਸੀਂ ਭਾਅ ਨਾਲ ਲਈ, ਭਾਅ ਨਾਲ ਹੀ ਦੇਣੀ ਆ।
ਠੀਕ ਆ।
ਚਿੱਟੇ ਸਿੰਗ ਵਾਲੀ ਵੱਛੀ ਦੁੱਧ ਵਾਲੀ ਲੱਭਦੇ ਨੇ ਕਈ ਵੀਰ।
ਠੀਕ ਆ।
ਤੇ ਵੱਛੀ ਮੈਂ ਕਹਿੰਦਾ ਵੀ 80,000 ਦੀ ਦੇ ਦਈਏ।
ਵਿੱਚੋਂ ਕਰ ਦਈਏ ਕੁਛ ਮਾਨ ਹੋਰ।
ਤੁਸੀਂ ਕਰਾ ਲਓ, ਦਿਲ ਖੋਲ ਕੇ ਕਰਾ ਲਓ, ਕਰ ਦੇਣਾ ਮਾਨ ਤੁਹਾਨੂੰ।
ਕਰ ਦੋਗੇ?
ਤੁਹਾਨੂੰ ਆਈ ਵਾਰੀ ਕਰੀਦਾ ਹੀ ਆ।
5000 ਹੀ ਕਰ ਦੋਗੇ ਫਿਰ?
ਪੰਜ ਹੀ ਕਰਨਾ ਵਾ।
ਕਿ ਹੋਰ ਕਰਦੀ ਫਿਰ?
ਹੋਰ ਕਰਾ ਲਓ, ਕਰਾਉਣਾ ਤੇ ਕੋਈ ਗੱਲ ਨਹੀਂ।
ਪੰਜ ਹੋਰ ਕਰ ਦੋ ਫਿਰ।
70 ਦੀ ਦੇ ਦਿੰਦੇ ਆ।
ਠੀਕ ਆ।
ਹੋਰ ਕਰਾਉਣਾ ਜੇ?
ਕੋਈ ਹਜ਼ਾਰ ਖੰਡ ਕੋਈ ਹਜ਼ਾਰ ਖੰਡ ਦੀ ਕਸਰ ਹੈਗੀ ਤੇ ਕੱਢ ਦੋ।
ਹੈਗੀ ਜੇ ਵੇਖ ਲਓ, ਕਸਰ ਕੱਢ ਦਿੰਨੇ। ਇਹ ਆ ਵੀ ਇੱਥੋਂ ਮਾਲ ਵੀ ਚੰਗਾ ਮਿਲਣਾ ਵਾ ਤੇ ਮਿਲਣਾ ਵੀ ਜਾਇਜ਼ ਰੇਟ ਤੇ ਹੀ ਆ।
ਠੀਕ ਆ, ਸਾਫ ਸੁਥਰਾ ਸੋਹਣਾ ਮਾਲ ਮੈਂ
ਹਾਂਜੀ, ਸਾਫ ਸੁਥਰਾ ਤੇ ਸੋਹਣਾ ਮਾਲ ਮਿਲਣਾ ਜੀ।
ਤੇ ਆਪ ਹੀ ਕਰ ਦੋ ਫਿਰ ਜਿੰਨੇ ਦੇ।
ਤੁਸੀਂ ਕਰਾ ਲਓ, ਮੈਂ ਕਹਿੰਦਾ ਦਿਲ ਖੋਲ ਕੇ ਕਰਾ ਲਓ।
68,000 ਦੀ ਦੇ ਦੋਗੇ ਫਿਰ?
ਹਾਂਜੀ, ਪੂਰੇ 65 ਦੀ ਵੱਛੀ ਦੇ ਦਾਂਗੇ।
68 ਦੀ।
ਇਹਦੇ ਵਿੱਚੋਂ ਛੋਟ ਛੱਪਾ ਹੀ ਹੋਣਾ ਵਾ।
ਅੱਛਾ।
ਬਾਕੀ ਵੱਛੀ ਜਿਹੜੀ ਹਰਪ੍ਰੀਤ ਜੀ 90 95 ਦੀ ਵਿਕਣ ਵਾਲੀ ਆ।
ਠੀਕ ਆ। ਪਿੱਠ ਪੁੱਠ
ਸਿਰਫ ਸਿੰਗਾਂ ਕਰਕੇ ਵੱਛੀ ਦੇਣ ਡਿਆ, ਵੱਛੀ ਦੇ ਵਿੱਚ ਬਰੀਡ ਬਹੁਤ ਜ਼ਿਆਦੀ ਹੈ।
ਬਾਕੀ ਚਲੋ ਸਿੰਗ ਵੀ ਫੱਬਦਾ ਵਾ ਇਹਨੂੰ, ਚਿੱਟੇ ਰੰਗ ਦਾ ਹੀ ਸਿੰਗ ਆ ਤੇ ਸੋਹਣੀ ਲੱਗਦੀ ਆ ਜਿਹੜੇ।
ਬਰੀਡ ਵੱਲੋਂ ਨਹੀਂ ਕੋਈ ਵੀ ਕਮੀ। ਹਾਂਜੀ, ਤੇ ਬੋਦੀ ਵਾਲੀ ਵੈੜ ਆ, ਛੋਟਾ ਕੰਨ ਆ, ਅੱਖਾਂ ਵੇਖੋ ਕਿੰਨੀਆਂ ਸੋਹਣੀਆਂ ਵੱਛੀ ਦੇ ਲੱਗੀਆਂ ਨੇ।
ਹਾਂਜੀ ਹਾਂਜੀ। ਸੋਹਣੀ ਵੈੜ ਸਾਂਭੀ ਕਿਸੇ ਨੇ।
ਹਾਂਜੀ,
ਤੇ ਬਾਕੀ 65 ਚੋਂ ਛੋਟ ਛਾੜ ਕਰ ਦੋਗੇ ਮੌਕੇ ਤੇ।
ਛੋਟ ਛੱਪਾ ਹੋ ਜਾਏਗਾ ਜੀ ਇਹ ਚੋਂ।
ਤੇ ਹੁਣ ਇੱਕ ਹੋਰ ਆ, ਇਹ ਤੇ ਫੁਲਕਾਰੀ ਬੜੇ ਡਿਜ਼ਾਈਨ ਵਾਲੀ ਪਾਈ ਜੀ।
ਤੇ ਫੁਲਕਾਰੀ ਮੈਂ ਕਿਹਾ ਅਸੀਂ ਵੀ ਪਾ ਲਈਏ, ਸ਼ੌਂਕ ਪੂਰਾ ਕਰ ਲਈਏ।
ਠੀਕ ਆ।
ਹਾਂਜੀ,
ਤੇ ਚੰਗੇ ਕੱਦ ਕਾਠ ਦੀ ਹੈ ਇਹ ਵੀ, ਜਿਹੜੀ ਜਰਸੀ ਕ੍ਰੋਸ ਚ ਆ। ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਵੀ ਚੰਗਾ ਵਾ। ਤੇ ਪਿੱਛੋਂ ਵੀ ਹਵਾਨਾ ਦੇਖ ਸਕਦੇ ਜੇ, ਢਿੱਲਾ ਢੁੱਲਾ ਚੰਗੀਆਂ ਹਵਾਨੇ 'ਚ, ਚੰਗੇ ਉੱਚੇ ਕੱਦ ਕਾਠ ਵਾਲੀ ਆ, ਚੰਗੀ ਸਾਂਭੀ ਆ। ਇਹ ਕਿੰਨੇ ਕੁ ਦੁੱਧ ਵਾਲੀ ਜੋ ਵੀਰ ਜੀ?
ਇਹ ਹਰਪ੍ਰੀਤ ਜੀ ਇਹਨੇ ਪਹਿਲੇ ਸੂਏ 20 ਕਿਲੋ ਦੁੱਧ ਚਵਾਇਆ ਵੱਛੀ ਨੇ।
ਅੱਛਾ।
ਐਰਕਾ ਦੂਜਾ ਸੂਆ, ਦਿਨ 15 ਖੜਦੀ ਵੱਛੀ ਹਲੇ।
ਅੱਛਾ।
ਹਾਂਜੀ,
ਤੇ ਯਾਰ ਕੀ ਕਿੰਨਾ ਚਵਾਈ ਜਾਓਗੇ?
ਵੱਛੀ ਨੂੰ ਜਿਹੜੇ ਹਿਸਾਬ ਨਾਲ ਤੇ ਵੀਰ ਹੁਣਾਂ ਸਾਂਭੀ, ਬਹੁਤ ਸੋਹਣੀ ਸੇਵਾ ਕੀਤੀ ਸੀ ਉਹਨਾਂ ਨੇ।
ਹਾਂਜੀ।
ਵੱਛੀ ਨੂੰ ਦੁੱਧ ਇਹਨੂੰ ਵੀ 27 28 ਕਿਲੋ ਕੁਛ ਨਹੀਂ ਕਹਿੰਦਾ, ਪਰ 25 ਕਿਲੋ ਨਾਰਮਲ ਸੇਵਾ ਤੇ ਹੀ।
ਠੀਕ। ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ।
ਆਏ ਪਿਤਾ ਪਰਮੇਸ਼ਰ ਜੋ ਜਗ੍ਹਾ ਜਗ੍ਹਾ ਸੰਸਾਰ ਭਰ ਦੇ ਤੇਰੀ ਹਜ਼ੂਰੀ ਦੇ ਇਕੱਠਾ ਹੋਣ ਵਾਲੇ ਹਨ, ਪਿਤਾ ਪਰਮੇਸ਼ਰ ਆਪਣੇ ਸਫਰ ਤੇ ਜਾਣਦੇ ਹਨ, ਖੁਦਾਵੰਦ ਉਹਨਾਂ ਲਈ
ਬਾਕੀ ਚੰਗੇ ਕੱਦ ਕਾਠ ਵਾਲੀ ਆ,
ਆਏ ਪਿਤਾ ਪਰਮੇਸ਼ਰ, ਜਦੋਂ ਅਸੀਂ ਦੇਸ਼ ਹਾਂ, ਤੇਰੀ ਸ਼ਰਨ ਹਾਂਜੀ ਹਾਂਜੀ ਵੀਰ ਜੀ, ਜ਼ਰੂਰ ਜ਼ਰੂਰ।
ਕਾਲੇ ਰੰਗ ਦੀ ਵੈੜ ਆ। ਇੱਕ ਵਾਰੀ ਵੀਰ ਜੀ ਆਪਾਂ ਲਾ ਕੇ ਵੀ ਦਿਖਾ ਜੀ।
ਲਗਾ ਬੇਟਾ, ਵੱਛੀ ਦੀ ਬਾਡੀ 'ਚ ਸ਼ਾਈਨ ਦਿਖਾਓ, ਵੇਖੋ ਕਿੱਦਾਂ ਜੇ।
ਲੈ ਜਾਓ ਇੱਕ ਵਾਰੀ ਉਧਰ ਨੂੰ। ਚੰਗੀ ਸਾਂਭੀ ਸੁੰਭੀ ਆ ਇਹ ਵੀ, ਆਹ ਦੇਖ ਸਕਦੇ ਜੀ। ਤੇ ਬਾਕੀ ਚੰਗੀ ਤਿਆਰ ਹੋਣਾ ਵਾ ਇਹਨੇ ਥੱਲੇ।
ਬਾਪ ਬੇਟਾ ਰੂਹ ਪਾਕ ਪਵਿੱਤਰ ਆਤਮਾ ਨਾਮ ਦੇ ਚੱਲ ਚੁੱਕੇ ਪਿਆਰੇ ਪ੍ਰਭੂ, ਜੋ ਸਮਾਂ ਤੇਰੇ ਘਰ ਦੇ ਤੁਹਾਡੀ ਹਜ਼ੂਰੀ ਦੇ ਵਿੱਚ ਗੁਜ਼ਾਰੀਏ, ਖੁਦਾਵੰਦ ਤੇਰੇ ਕੋਲ ਡਰਦੇ ਤੇ ਕੰਬਦੇ ਹੋਏ ਗੁਜ਼ਾਰੀਏ। ਜੋ ਤੇਰੇ ਬੇਟੇ ਬੇਟੀਆਂ ਆਏ
ਬਾਕੀ ਆਹ ਦੇਖ ਸਕਦੇ ਜੀ, ਗੱਡੀ 'ਚ ਵੀ ਮਸਾਂ ਹੀ ਪੂਰੀ ਆਈ ਆ ਪਿੱਛੋਂ, ਆਹ ਦੇਖ ਸਕਦੇ ਲੱਗਦੀ ਆਈ ਆ ਗੱਡੀ 'ਚ ਵੀ।
ਪੂਰੀ ਆਈ ਆ, ਥੋੜੀ ਜਿਹੀ ਉਤਰ ਸਗੋਂ ਛਿੱਲੀ ਗਈ ਹੈ ਵੱਛੀ। ਵੱਛੀ ਬਹੁਤ ਚੰਗੀ ਹੈ ਤੇ ਬੜੀ ਬਾਨੀ ਹੈ ਵੱਛੀ ਦੀ, ਬਰੀਕੀ ਬੜੀ ਜੇ। ਆ ਪੂਛ ਵੇਖੋ ਕਿੰਨੀ ਉਤੋਂ ਮੋਟੀ ਤੇ ਪਿੱਛੋਂ ਐ ਬਰੀਕ ਆ ਪੂਛ, ਬਿਲਕੁਲ ਮੁਲਾਇਮ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤਾਂ ਐਂ ਜੇ ਜਿੱਦਾਂ ਸਿਲਕ ਦਾ ਸੂਟ ਨਹੀਂ ਉੱਤੇ ਹੱਥ ਫੇਰੀ ਜਾਈਏ ਜੀ ਕਰਦਾ।
ਠੀਕ ਹੈ ਜੀ।
ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ, ਵੱਛੀ ਚੰਗੀ ਆ, ਸਾਂਭੀ ਵੀ ਵੀਰ ਨੇ।
ਕਿਆ?
ਚਲੋ ਇਹ ਆ ਵੀ ਇਹੋ ਜਿਹੀ ਵੱਛੀ ਜਿਹੜੀ ਡੇਢ ਡੂਢ ਦੀ ਵੀ ਵਿਕਦੀ ਆ ਮਾਰਕੀਟ ਦੇ ਹਿਸਾਬ ਨਾਲ, ਤੇ ਪਰ ਮੈਂ ਕਹਿੰਦਾ ਥੋੜੀ ਜਿਹੀ ਲੱਖੋਂ ਅੰਦਰ ਕਰਕੇ ਅਸੀਂ ਦੇ ਦਈਏ ਵੱਛੀ।
ਹਾਂਜੀ ਹਾਂਜੀ। ਕਿੰਨੇ ਅੰਦਰ ਕਰ ਦੋਗੇ?
ਵੱਛੀ ਜਿਹੜੀ 90,000 ਦੀ ਦੇ ਦਈਏ।
90,000 ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ, ਤੁਸੀਂ ਕਰਾਓ ਮਾਨ ਖੁੱਲਾ ਕਰਾਂਗੇ, ਕੋਈ ਗੱਲ ਨਹੀਂ ਇੱਥੇ ਟੈਨਸ਼ਨ ਵਾਲੀ ਨਹੀਂ ਗੱਲ।
ਹੋਰ ਕਰ ਦੋਗੇ ਮਾਣ? ਖੁੱਲਾ ਕਿੰਨਾ ਕਰ ਦੋਗੇ?
ਹਾਂਜੀ, ਕਰਾ ਲਓ ਜਿੰਨਾ ਤੁਹਾਡਾ ਜੀ ਕਰਦਾ ਜੀ।
ਲੱਖ 'ਚ ਛੱਡ ਦੋਗੇ 20,000?
ਛੱਡ ਦਾਂਗੇ, 80 ਦੀ ਦੇ ਦਾਂਗੇ।
ਠੀਕ ਆ,
ਪਰ ਵੱਛੀ ਐਡੀ ਕੋਈ ਦਊਗਾ ਨਹੀਂ 80 ਦੀ ਹਰਪ੍ਰੀਤ ਜੀ। ਪਿਛਲੀ ਵੀਡੀਓ 'ਚ ਆਪਣਾ ਵੱਛੀ ਪਾਈ ਸੀ ਜਰਸੀ ਇਹੀ, ਉਹ ਵੀ ਐਡੀ ਸੀ, ਚਲੋ ਤੀਜੇ ਸੂਏ 'ਚ ਜਾਂਦੀ ਸੀ।
ਠੀਕ ਆ। ਹਾਂਜੀ
72 ਅਸੀਂ ਪਾਇਆ ਸੀ ਲਾਸਟ ਮੁੱਲ।
ਹਾਂਜੀ।
ਵੀਰ ਹੁਣੀ ਐਦਾਂ ਦੇ ਵੀ ਫੋਨ ਆਏ ਵੀ 75,000 ਵੀ ਦਿੰਦੇ ਸੀ, ਪਰ ਅਸੀਂ ਨਾ ਕਿਸੇ ਬੰਦੇ ਨਾਲ ਜ਼ਬਾਨ ਕੀਤੀ ਸੀ, ਆਪਣਾ ਘਰ ਵਾਲਾ ਹਿਸਾਬ ਸੀ ਉੱਥੇ, ਬੜਾ ਹੀ ਮਾਣ ਉਹਨਾਂ ਦਾ ਵੱਛੀ 'ਚ ਕੀਤਾ।
ਠੀਕ ਆ, ਠੀਕ ਆ,
ਤੇ ਉਹਨਾਂ ਨੇ ਨਾ ਮੈਨੂੰ ਕੱਲ ਫੋਨ ਕੀਤਾ ਵੀਰ ਉਹਨਾਂ ਨੇ, ਚਵਾਈਆਂ ਕਰਕੇ ਨਾ ਚਾਰ ਵੱਛੀ ਦੀਆਂ, ਕਹਿੰਦੇ ਵੀ 20 ਕਿਲੋ ਤੂੰ ਬੌਲਾ ਦੱਸਿਆ ਸੀ, 23 ਕਿਲੋ ਦੇ ਲਾਗੇ ਬੌਲੇ ਤੇ ਚੱਲਣ ਡਈ ਵੱਛੀ ਇਸ ਟਾਈਮ ਤੇ।
ਠੀਕ ਆ, ਠੀਕ ਆ।
ਹਾਂਜੀ,
ਤੇ ਇਹ ਜੈਸ ਨੂੰ ਹੀ ਕਰਦੀ ਆ ਆਪਾਂ, ਫਿਰ ਕਿੰਨੇ ਦੀ ਹੈ?
ਜੈਸ ਨੋ ਕਰਾ ਲਓ ਜਿੰਨੇ ਦੀ ਚੰਗੀ ਲੱਗਦੀ।
ਤੁਸੀਂ ਆਪ ਹੀ ਦੱਸਣਾ ਜੀ।
ਮੈਂ ਕਹਿੰਦਾ ਵੀ ਜੈਸ ਨੋ ਤੇ ਹੋ ਹੀ ਗਈ, ਚਲੋ ਕਰਾ ਦਿੰਦੇ ਜਿੰਨਾ ਤੁਹਾਡਾ ਮਾਣ, ਤੁਹਾਨੂੰ ਨਹੀਂ ਨਾ ਕਰਨੀ,
ਕੋਈ ਛੋਟ ਛਾਟ ਵਿੱਚ, ਛੋਟ ਛਾਟ ਵਿੱਚ ਕੋਈ 1000 2000 ਕਰ ਦਈਏ।
ਚਲੋ ਕਰ ਦਿੰਦੇ ਜੀ।
ਕਿੰਨੇ ਦੀ ਦੇ ਦੋਗੇ?
ਇਹ ਵੱਛੀ ਜਿਹੜੀ ਨਾ 76,000 ਦੀ ਦੇ ਦਿੰਦੇ।
ਅੱਛਾ, 76,000 ਦੀ ਦੇ ਦੋਗੇ।
ਹਾਂਜੀ, ਪੂਰੇ 76,000 ਦੀ ਵੱਛੀ ਦੇ ਦਿੰਦੇ। ਪਰ ਜਿੱਦਣ ਵੱਛੀ ਸੂਏਗੀ ਨਾ, ਲੰਮੇ ਪੈ ਪੈ ਕੇ ਸੂਗੀ, ਚੰਗੀ ਬਣਨੀ ਆ, ਨਾੜਾਂ ਨੂੜਾਂ ਚੰਗੀਆਂ ਅਡਰ ਦੀਆਂ ਕੱਢਣ ਦੀ ਜੇ।
ਠੀਕ ਹੈ, ਠੀਕ ਹੈ ਜੀ। ਬਾਕੀ ਦੋਵੇਂ ਗੱਭਣਾਂ ਵਾ।
ਹਾਂਜੀ।
ਇੱਥੇ ਆਓ ਕੋ ਵੀਰ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਲੈ ਕੇ ਜਾਵੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਔਰ ਉੱਤਰ ਦੇਣ ਲਈ।